ਇਹ ਵਾਲੀ ਪੇਂਟਿੰਗ ਬਣਾਉਣੀ ਸ਼ੁਰੂ ਕੀਤੀ ਸੀ, ਡਰਾਇੰਗ, ਤੇ ਇਮੇਜੀਨੇਸ਼ਨ ਪੂਰੀ ਨਹੀਂ ਕੀਤੀ, ਪਰ ਕੈਮਰਾ ਨਹੀਂ ਸਹੀ ਹੈਗਾ ਥੋੜ੍ਹਾ। ਆਹ ਰੰਗ ਪਏ ਆ ਆਪਣੇ, ਰੰਗ ਵੀ ਸੁੱਕ ਹੀ ਗਏ ਆ। ਤੇ ਆਹ ਕੈਨਵਸ ਆ ਇਸ ਟਾਈਪ ਦੀਆਂ। ਇਹ ਕਿਤਾਬਾਂ ਪਈਆਂ ਆਪਣੀਆਂ, ਆਹ ਗਲਾਸ ਪਏ, ਚਾਹ ਆ ਤੇ ਆਹ ਪੇਂਟਿੰਗਾਂ ਆ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਇਹ ਵੀਡੀਓ ਦੇਖਦੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮਿਹਰਬਾਨੀ ਆ। ਤੇ ਮੇਰਾ ਨਾਮ ਆ ਕੁਲਜਿੰਦਰ ਸਿੰਘ ਤੇ ਚੈਨਲ ਦਾ ਨਾਮ ਆ TOP Boy art। ਤੇ ਇਹ ਵੀਡੀਓ ਦੇ ਵਿੱਚ ਮੈਂ ਆਪਣੇ ਦਿਨ ਦੀ ਪੂਰੀ ਦਿਨਚਰਿਆ ਦਿਖਾਊਂਗਾ, ਪੂਰੇ ਦਿਨ ਦੇ ਵਿੱਚ ਕੀ ਕੀ ਕਰਦਾ ਰਹਿੰਦਾ ਆ। ਤੇ ਇਹ ਚੈਨਲ ਦਾ ਨਾਮ ਜਿਵੇਂ ਆ TOP Boy art, ਇਹ ਮੈਂ ਇਸ ਕਰਕੇ ਰੱਖਿਆ ਸੀ ਕਿਉਂਕਿ ਜਿਹੜੀਆਂ ਮੈਂ ਡਰਾਇੰਗਾਂ ਬਣਾਉਂਦਾ ਰਹਿੰਦਾ ਆ, ਪੇਂਟਿੰਗਾਂ ਬਣਾਉਂਦਾ ਰਹਿੰਦਾ ਆ, ਤੇ ਉਹਦੇ ਵਾਸਤੇ। ਤੇ ਬਹੁਤ ਸਾਰੀਆਂ ਵੀਡੀਓਜ਼ ਪਾਈਆਂ ਹੋਈਆਂ ਸੀ, 500 ਤੋਂ ਵੱਧ ਵੀਡੀਓ ਹੋਣੀਆਂ ਆ ਜਿਹੜੀਆਂ ਡਰਾਇੰਗ ਪੇਂਟਿੰਗ ਦੀਆਂ ਪਾਈਆਂ ਸੀ। ਪਰ ਉਹ ਇੱਕ ਦਿਨ ਮਨ ਆਇਆ ਤੇ ਮੈਂ ਥੋੜ੍ਹੀਆਂ ਪ੍ਰਾਈਵੇਟ ਕਰਤੀਆਂ, ਡਿਲੀਟ ਕਰਤੀਆਂ। ਹੁਣ ਇਹ ਤੁਹਾਨੂੰ ਥੋੜ੍ਹੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਹੋਣੀਆਂ, ਪਰ ਮੈਂ ਟਰਾਈ ਕਰਦਾ ਹੁੰਦਾ ਕਿ ਥੋੜ੍ਹੀ ਜਿਹੀ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂ ਆਪਣੇ ਵੱਲੋਂ, ਪਰ ਜੋ ਹੈਗਾ ਇਹੀ ਆ। ਚਲੋ ਸ਼ੁਰੂ ਕਰਦੇ ਆਪਾਂ। ਕੇਸੀ ਇਸ਼ਨਾਨ ਕੀਤਾ ਸੀ ਕੱਲ੍ਹ ਦਾ ਤੇ ਉਹ ਵਾਲ ਅੜਕਾਂ ਪੈ ਗਈਆਂ ਬਹੁਤ ਜ਼ਿਆਦਾ। ਵਾਲ ਵਾਹੁੰਦੇ ਆਪਾਂ, ਹੁਣ ਕੰਮ ਤੇ ਜਾਣਾ ਆ ਤੇ ਪਰਨਾ ਬੰਨ੍ਹਦਾ, ਤਿਆਰ ਹੋ ਕੇ ਚੱਲਦੇ ਕੰਮ ਤੇ। ਕਹਿੰਦਾ, ਦੁਨੀਆ ਮਿਲਦੀ ਏ ਰੰਗ ਬਰੰਗੀ, ਤੂੰ ਤੰਗ ਨਾ ਹੋਈਂ ਸੱਜਣਾ, ਜਾਂ ਫਿਰ ਤੂੰ ਲੜਨਾ ਮਰਨਾ ਸਿੱਖ ਲੈ, ਜਾਂ ਸਿੱਖ ਲੈ ਤੂੰ ਭੱਜਣਾ। ਇਹ ਸ਼ੇਰ ਬਹੁਤ ਹੀ ਡੂੰਘਾ ਤੇ ਬਹੁਤ ਹੀ ਪੁਰਾਣਾ ਆ, 5 ਕੁ ਮਿੰਟ ਪਹਿਲਾਂ ਲਿਖਿਆ ਆ। ਉਹ ਜਿੱਦਾਂ ਕਹਿੰਦੇ ਨਾ, ਐਂ ਹੁੰਦੇ ਕਿ India not for the beginners ਜਾਂ ਪੰਜਾਬੀ not for the beginners, ਇਦਾਂ ਹੀ ਸ਼ੇਰਾ ਭਾਜੀ not for the beginners.
ਮੈਂ ਫਿਰ ਸਿੱਖ ਲਵਾਂ ਭੱਜਣਾ?
ਸਿੱਖ ਲਾ, ਮਰਜ਼ੀ।
ਤੈਨੂੰ ਆਖਾਂ ਵਾਰੀ ਵਾਰੀ ਸੋਹਣੀਏ, ਹੱਲ ਕਿਸੇ ਗੱਲ ਦਾ।
ਗਾਇਜ਼, ਆਹ ਡੱਬਾ ਮੈਨੂੰ ਕੋਈ ਦੇ ਗਿਆ ਸੀ, ਮੇਰਾ ਯਾਰ ਦੋਸਤ। ਇਹਨੇ ਮੇਰਾ ਬੜਾ ਸਾਥ ਦਿੱਤਾ। ਆਪ ਤੇ ਉਹ ਬਾਹਰ ਚਲ ਗਿਆ, ਮੈਨੂੰ ਇਹ ਤੇ ਬੈਟਰੀ ਲਵਾ ਗਿਆ। ਜੋ ਹੈਗਾ ਸਹੀ ਆ, ਹੁਣ ਕੀ ਕਰੀਏ, ਭਾਣਾ ਆ।
ਉਹਨੇ ਸਾਲੇ ਯਾਰੀ ਤੋੜ ਦੇਣੀ।
ਨਾ ਨਾ, ਉਹ ਆਪਣਾ ਉਹ ਬੰਦਾ ਏਦਾਂ ਦਿਲਦਾਰ ਆ ਆਪਣੇ ਨਾਲ।
ਅੱਛਾ।
ਆ ਗਿਆ, ਜਾਂ ਉਹ ਨਹੀਂ ਜਾਂ ਮੈਂ ਨਹੀਂ, ਇਹ ਹਿਸਾਬ ਆ।
ਅੱਛਾ।
ਨਹੀਂ, ਗੱਲ ਤਾਂ ਨਹੀਂ ਬਣੀ, ਪਰ ਹਿਸਾਬ ਉਹੀ ਆ, ਸਮਝ ਲਾ। ਜਜ਼ਬਾਤਾਂ ਨੂੰ ਸਮਝੀਦਾ ਹੁੰਦਾ।
ਜਜ਼ਬਾਤੀ ਹੋ।
ਹਾਂ।
ਹੁਣ ਹੋ ਗਏ ਆਪਾਂ ਤਿਆਰ ਤੇ ਆਪਾਂ ਕੰਮ ਤੇ ਚੱਲਦੇ ਆਂ। ਤੇ ਉੱਥੇ ਜਾਂਦਾ ਹੁੰਦਾ ਮੈਂ ਫੈਕਟਰੀ, ਜਿੱਥੇ ਬਹੁਤ ਸਾਰੀ ਵੀਡੀਓਜ਼ ਦੇ ਵਿੱਚ ਦਿਖਾਇਆ ਹੋਣਾ ਮੈਂ ਹਜ਼ਾਰਾਂ ਦੇ ਹਿਸਾਬ ਨਾਲ ਹੀ। ਤੇ ਅੱਜ ਥੋੜ੍ਹਾ ਮੈਂ ਟੈਕਨੀਕਲ ਚੀਜ਼ਾਂ ਬਾਰੇ ਦਿਖਾ ਦੂੰਗਾ, ਜਿਵੇਂ ਮਸ਼ੀਨਾਂ ਬਾਰੇ ਜਾਂ ਕੰਮ ਕੀ ਆ ਜਾਂ ਕਿਸ ਤਰੀਕੇ ਨਾਲ ਕੰਮ ਵਰਕ ਹੁੰਦਾ ਆ ਤੇ ਉਹ ਚੀਜ਼ਾਂ। ਚਲੋ ਆਪਾਂ ਤਿਆਰ ਹੋ ਗਏ, ਹੁਣ ਚੱਲਦੇ ਆਂ।
ਯਾਰ ਸਾਲਿਆ ਇਹ ਆ।
ਗਾਇਜ਼, ਇਹ ਸਾਧਨ ਨੇ ਬੜਾ ਸਾਥ ਦਿੱਤਾ। ਇਹਦਾ ਨਾਮ ਹੈ ਐਸਕੇਐਸ ਦਾ ਫਿਊਚਰ।
ਕਿੰਨੇ ਸਾਲ ਹੋ ਗਏ?
ਹੋ ਹੀ ਗਏ ਹੋਣੇ 20 ਕੁ ਘੱਟੋ ਘੱਟ ਤਾਂ।
ਬਸ।
ਮਾਮਾ, 20 ਬਹੁਤ ਹੁੰਦੇ ਆ। ਆਹ ਡੇਕਾਂ ਤੋਂ ਪੱਤੇ ਝੜ ਗਏ ਆ, ਬਸ ਉਹ ਰਹਿ ਗਏ ਤਕੋਨੇ ਜੇ। ਉਹ ਇਹ ਸਕਰੀਨ ਹੀ ਪੁੱਠੀ ਹੋ ਗਈ। ਆਏ ਆਏ। ਕੈਮਰਾ ਥੋੜ੍ਹਾ ਸੈੱਟ ਨਹੀਂ ਕਰਨਾ ਪੈਣਾ ਕੁਝ ਇਹਦਾ ਵੀ ਹੱਲ।
ਏਦਾਂ ਕਰ, ਡੋਰੀ ਬੰਨ੍ਹ ਲਾ, ਡੋਰੀ। ਇਹ ਵੀ ਕੁਝ ਕਰਨਾ ਪੈਣਾ।
ਉਹ ਨਹੀਂ, ਨਵੇਂ ਲੈਣ ਦੀ ਗੱਲ ਕਰਦਾ। ਥੋੜ੍ਹਾ ਪੈਸਾ ਪੂਸਾ ਇਕੱਠੇ ਕਰਨੇ ਪੈਣੇ ਆ। ਹਾਂ, ਆਹ ਉਹ ਫੌਜੀਆਂ ਜਿਹਾਂ ਦਾ ਬੂਟਾ, ਕੀ ਕਹਿੰਦੇ ਇਹਨੂੰ, ਨਾਮ ਭੁੱਲ ਗਿਆ ਯਾਰ ਮੈਂ ਇਹਦਾ। ਵੀਰਿਓ, ਇਹ ਇੱਥੋਂ ਪਤਾ ਲੱਗਦਾ ਆ ਕਿ ਸਮਝਦਾਰੀ ਦਾ ਤੇ ਨਾ ਸਮਝਦਾਰੀ ਦਾ। ਦੇਖ ਲਓ, ਉੱਧਰ ਘੰਟੀ ਨਹੀਂ ਗੀ। ਇੱਧਰ ਦੇਖੋ, ਆਹ ਦੇਖੋ ਇਹ।
ਉਹ ਗਰੀਬੀ ਵੀ ਪਤਾ ਲੱਗਦੀ ਨਾ ਇੱਥੋਂ, ਗਰੀਬੀ।
ਗਰੀਬੀ ਕਾਹਦੀ ਆ, ਘੰਟੀ ਤਾਂ ਇੱਧਰ ਹੀ ਆ ਨਾ।
ਇਹ ਉਹੀ ਹੈ ਗਰੀਬੀ ਆ ਵੀ ਹੁਣ ਸਾਡੇ ਕੋਲ ਘੰਟੀ ਹੈ ਨਹੀਂ।
ਆਹ ਦੇਖੋ ਲਾਲੀਆਂ ਕਿੱਦਾਂ ਸੁੰਗੜੀਆਂ ਜਿਹੀਆਂ ਪਈਆਂ। ਆ ਗਈ ਕੈਮਰੇ 'ਚ? ਨਹੀਂ ਆਈ।
ਏਦਾਂ ਨਹੀਂ DSLR।
ਉਹ ਯਾਰ, ਫੋਨ ਥੋੜ੍ਹਾ ਪੁਰਾਣਾ ਨਾ। ਇਹ ਹੁੰਦੀ ਹਾਈਡ੍ਰੋਲਿਕ ਮਸ਼ੀਨ ਆ ਜਿਹੜੀ ਉਹ ਆਪਣੇ, ਹਾਂ, ਪ੍ਰੈਸ਼ਰ ਵਾਲੀ, ਮੈਂ ਵੀ ਭੁੱਲ ਗਿਆ। ਇੱਥੋਂ ਪ੍ਰੈਸ਼ਰ ਨਾਲ ਸੱਟ ਮਾਰਦੀ, ਜਿਵੇਂ ਇਹ ਵਾਲੀ। ਆਹ ਤੇਲ ਹੁੰਦਾ ਅੰਦਰ ਤੇ ਆਹ ਪੰਪ ਆ, ਇਹਦੇ 'ਚ ਭਰ ਜਾਣੇ ਆ ਤੇ ਫਿਰ ਇੱਥੇ ਆਹ ਦਿਖਾ ਦੇਣਾ ਉਹਨੇ ਮੀਟਰ ਤੇ ਪ੍ਰੈਸ਼ਰ ਤੇ ਉੱਥੇ ਇੱਧਰੋਂ ਸੱਟ ਮਾਰ ਦੇਣੀ। ਤੇ ਇਹ ਚੀਜ਼ ਇੱਕ ਹੋਣੀ ਕਟਿੰਗ, ਇਹਨੂੰ ਕਹਿੰਦੇ ਆ ਨੈਕ।
ਜੋ ਲੇਡੀ ਸੂਟ ਦੇ ਵਿੱਚ ਪੈਂਦਾ ਆ। ਤੇ ਇਹ ਹੁੰਦੀ ਹੈ ਡਾਈ। ਡਾਈ ਦਾ ਮਤਲਬ ਆਪਾਂ ਹੁੰਦਾ ਕਿ ਇੱਕ ਪ੍ਰਕਾਰ ਦੀ ਸ਼ੇਪ ਦੇਣ ਵਾਲਾ ਇੱਕੋ ਸਾਂਚਾ। ਤੇ ਜਿਵੇਂ ਇਹਦੇ 'ਚੋਂ ਇਹ ਵਾਲਾ 5 ਟੱਕ ਆ। ਇਹ 'ਚ ਦੋ ਸਾਈਜ਼ ਕੱਟ ਹੁੰਦੇ ਆ, ਛੋਟਾ ਤੇ ਵੱਡਾ। ਆ ਬਿੱਗ ਆ, ਉਹ ਸਮੋਲ ਆ, ਛੋਟਾ ਆ। ਤੇ ਇਹ ਵਾਲੀ ਪਲੇਟ ਮੋਮ ਦੀ ਹੁੰਦੀ, ਮੋਮ ਦੀ ਹੁੰਦੀ ਨਾ ਭਾਜੀ? ਮੋਮ ਹੁੰਦੀ ਆ, ਪਰ ਉਹ ਮੋਮਬੱਤੀਆਂ ਵਾਲੀ ਮੋਮ ਨਹੀਂ ਗੀ।
PVC plastic.
ਹੈਂ?
PVC plastic.
PVC ਆ, ਪਲਾਸਟਿਕ।
PVC ਆ, ਹਾਰਡ PVC।
ਆਹ ਹਾਈਡ੍ਰੋਲਿਕ ਮਸ਼ੀਨ ਹੁੰਦੀ ਆ, ਆਹ ਹੁੰਦਾ ਇਹ 'ਚ ਤੇਲ, ਉਹ ਪੰਪ ਦੇ ਵਿੱਚ ਭਰ ਜਾਂਦਾ ਆ, ਫਿਰ ਸੱਟ ਮਾਰਦੀ ਆ। ਆਹ ਚੱਲਦੀ ਮੋਟਰ। ਆਹ ਸਿੰਗਲ ਡਾਈਆਂ ਹੁੰਦੀਆਂ, ਇਹ 'ਚੋਂ ਇਕੱਲਾ ਇੱਕ ਹੀ ਡਿਜ਼ਾਈਨ ਨਿਕਲਦਾ, ਜਿਵੇਂ ਪਾਣੀ ਨਿਕਲਦਾ ਆ। ਹਾਂ।
ਇਹ ਆ ਫਗਵਾੜੇ ਸ਼ਹਿਰ ਦਾ ਬਾਜ਼ਾਰ ਤੇ ਲਿਫਾਫੇ ਲੈ ਕੇ ਚੱਲਾਂ ਇੱਥੋਂ 8 ਕੁ ਕਿੱਲੋ। ਕਦੇ ਕਦੇ ਇਹ ਵੀ ਕੰਮ ਕਰਨਾ ਪੈ ਜਾਂਦਾ।
ਵਾਹਿਗੁਰੂ ਜੀ, ਚਾਹ ਆ ਗਈ।
ਵਾਹਿਗੁਰੂ ਵਾਹਿਗੁਰੂ। ਚੱਲੀਏ ਫਿਰ ਸ਼ਨੀਵਾਰ ਨੂੰ?
ਪੀ ਲਓ ਵੇ।
ਸ਼ਨੀਵਾਰ ਨੂੰ ਚੱਲੀਏ?
ਦੇਖ ਲਓ, ਮਰਜ਼ੀ ਆ ਤੁਹਾਡੀ, ਮੈਂ ਕੀ ਕਹਿ ਸਕਦਾ।
ਸ਼ਨੀਵਾਰ ਨੂੰ ਚੱਲਦੇ ਹਾਂ, ਬੱਸੇ ਜਾਣਾ ਪੈਣਾ।
ਕਦੀ ਪੜੇ।
ਵੀਰੋ, ਇਹ ਹੁੰਦਾ ਗੱਤਾ, ਜਿਹੜੇ ਰੋਲ ਹੁੰਦੇ ਆ ਉਹਨਾਂ ਲਈ ਪਹਿਲਾਂ ਇਹਨੂੰ ਪਾਉਣਾ ਪੈਂਦਾ ਸ਼ਾਫਟ ਦੇ ਉੱਤੇ। ਇਹ 5 ਕੁ ਫੁੱਟ ਦਾ ਹੁੰਦਾ, ਜਿੱਦਾਂ ਕਿੱਦਾਂ ਨਾ।
ਜਿੱਦਾਂ ਕਿੱਦਾਂ ਗੁੱਡੇ ਆ ਕੰਮ ਹੈ ਨਾ।
ਹਾਂਜੀ, ਗੁੱਡ ਆ ਕੰਮ। ਧੁੱਪ ਨਿਕਲ ਆਈ ਓਏ, ਧੁੱਪ ਨਿਕਲ ਆਈ। ਆ ਇਦਾਂ ਕੱਟ ਹੁੰਦੇ ਆ ਰੋਲ, ਇਹ 4 ਇੰਚ ਦੇ ਆ ਰੋਲ। ਤੇ ਆ ਚੱਕਾ ਘੁੰਮਦਾ ਪਿਆ ਇੱਧਰ, 2.5 3 ਦੀ ਮੋਟਰ ਹੋਣੀ ਮਸ਼ੀਨ 'ਚ। ਜੈ ਬਾ।
ਐਂਡਲਾ ਸਾਈਜ਼ ਨਾਪ ਕੇ ਕੱਢਣਾ ਪੈਣਾ, ਕੀ ਨਿਕਲੂਗਾ।
ਦੋ ਦਾ ਨਿਕਲ ਜੂ ਤੇ ਡੇਢ ਦਾ?
ਡੇਢ ਦਾ ਕੱਢ ਦੇ।
ਪੂਰਾ ਡੇਢ।
ਹਾਂ, 100 ਤੋਂ ਘੱਟ। ਬਾਕੀ ਲਈ ਤਾਂ ਗੇਜਾਂ ਹੈਗੀਆਂ। ਆ ਲੱਗ ਗਈ ਇਹਦੀ ਮੋਹਰ, ਨੰਬਰ ਲੱਗ ਗਿਆ। ਆਹ ਮੋਟਰ ਹੋਣੀ 2.5 3 ਦੀ, 2.5 ਪਤਾ ਨਹੀਂ 3 ਦੀ ਆ, ਆਈਡੀਆ ਨਹੀਂ ਗਾ।
ਭਿੰਡੀਆਂ ਇਦਾਂ ਲਗਾਇਆ ਕਰ।
ਆ ਸਬਜ਼ੀ ਆ, ਅਦਰਕ ਦਾ ਅਚਾਰ ਆ, ਰੋਟੀਆਂ ਆ। ਤੇ ਇਹ ਕੀ ਆ ਮਾਮਾ?
ਪਾਣੀ, ਗੁੜ।
ਗੋਲ ਇਹ ਮੁੰਡਾ ਹੈ।
ਨਿੱਕਾ ਜਿਹਾ।
ਹੈ ਹੈ।
ਹਾਂਜੀ, ਰਾਮ ਰਾਮ ਜੀ।
ਆ ਨਾਮ ਪੜਿਓ ਮਾੜਾ ਜਿਹਾ ਇਹਦਾ, ਕੀ ਆ ਇਹ? ਕੋਬਰਾ।
ਆ ਮਾਰਦਾ ਨਾ ਸੀਕਰਾਂ।
ਅਲੱਗ ਅਲੱਗ ਸਾਈਜ਼ ਹੁੰਦੇ ਰੋਲ, ਜਿਵੇਂ ਆ 2 ਇੰਚ ਦਾ ਆ।
ਆ ਤਿੰਨ ਦਾ ਆ।
ਆ 3 ਦਾ ਆ।
ਆ ਚਾਰ ਦਾ ਆ।
4 ਦਾ।
ਆ ਪੰਜ ਦਾ ਆ।
5 ਦਾ ਵੀ ਆ।
ਬਸ ਇਦੋਂ ਉੱਤੇ ਨਹੀਂ।
ਚੱਲ ਦੇਖੋ ਕਿਆ ਬਾਤਾਂ ਨੇ। ਆਹ ਸੀਲ
ਇਹ ਹੁੰਦਾ ਲਫਾਫਾ, ਇਹ 'ਚ ਐ ਪਾ ਕੇ ਇਹਨੂੰ ਮੋੜਦੇ ਹੋ ਤੇ ਇਹ ਲੱਗੀ ਮੋਹਰੇ ਸੀਲ।
ਅੱਛਾ, ਭਲਾ ਉਹਨਾਂ ਦਾ ਲਫਾਫਾ ਦੇਖਿਆ ਨਹੀਂ ਕਦੇ।
ਬਸ। ਨਹੀਂ, ਸੀਲ ਆ ਦੇ
ਬੱਲੇ ਤੇਰੇ। ਆ ਮਸ਼ੀਨ ਹੁੰਦੀ ਆ, ਦੇਸੀ ਜੁਗਾੜ ਜਿਹਾ ਆ।
ਪੱਤੀ ਜੀ ਹੋਈ, ਕੀ ਉਹਨੂੰ ਕਹਿੰਦੇ, ਐਲੀਮੈਂਟ ਜਿਹਾ ਲਾ ਕੇ।
ਇਹਦੇ ਅੰਦਰ ਐਲੀਮੈਂਟ ਹੁੰਦਾ ਆ, ਤਾਰਾਂ ਜਾਂਦੀਆਂ ਪਈਆਂ, ਇੱਕ ਆ, ਇੱਕ ਆ, ਤੇ ਉਹ ਤਾਰ ਲੱਗੀ ਇੱਧਰ
ਆ ਵੀ ਆ। ਇਹ ਆ, ਬਸ ਐ ਸੀਲ ਹੋ ਜਾਣਾ।
ਆ ਲੈ। ਇਹ ਕੱਪੜਾ ਨਾਪ ਹੋ ਜਾਂਦਾ ਕਿ ਮੀਟਰ ਦੇ ਹਿਸਾਬ ਨਾਲ ਕਿੰਨਾ ਮੀਟਰ ਆਪਾਂ ਪਾਉਣਾ ਆ। ਇਹ ਫਿਰ ਗੱਤੇ 'ਤੇ ਚੜ੍ਹਨਾ ਆ ਤੇ ਗੱਤਾ ਸ਼ਾਵਟ ਦੇ ਵਿੱਚ ਪੈਂਦਾ ਆ ਤੇ ਫਿਰ ਉਹਦੀ ਕਟਿੰਗ ਹੋਣੀ ਆ।
ਜੈ ਗੁਰਦੇਵ, ਧੰਨ ਗੁਰਦੇਵ।
ਆਪਣੀਆਂ ਸੋਚਾਂ ਪਿਆ, ਤੂੰ ਸਨੈਪਾਂ ਦੀ ਗੱਲ ਕਰੀ ਜਾਂਦਾ।
ਚਲੋ ਦੋਵੇਂ ਪਾ ਦਿੰਦੇ ਆ। ਚੰਗੀ ਵੇਸਟੇਜ ਵੱਜ ਜਾਂਦੀ ਹੈ ਨਾ ਭਾਜੀ।
ਫਾਇਦਾ ਹੈ ਨਹੀਂ ਕੋਈ।
ਲੈ ਕੇ ਜਾ ਜਿਹੜੇ ਲੈ ਕੇ ਜਾਣੀ।
ਅਰੇ ਤੋਰੀ। ਮੇਰੇ ਵੀਰ ਭਰਾ, ਜਿਹਨੂੰ ਵੀ ਮਾਂਡੀ ਦੇ ਨਾਲ ਲੀਰਾਂ ਚਾਹੀਦੀਆਂ ਹੋਣ, ਫ੍ਰੀ ਸੇਵਾ, ਫ੍ਰੀ ਸੇਵਾ। ਬਿਸਕੁਟ ਬੁਸਕੁਟ ਨਹੀਂ।
ਮਸੀਂ ਦਿਲ ਜਿਹਾ ਲੱਗਾ।
6 ਵੱਜ ਗਿਆ, ਛੁੱਟੀ ਕਰ ਲਈ ਆ, ਚੱਲੇ ਆ ਘਰਾਂ ਨੂੰ। ਵਾਹਿਗੁਰੂ ਜੀ। ਉੱਥੇ ਬਣਾਉਣਾ ਸੀ ਸੀਨ, ਸਟੋਰੇਜ ਹੀ ਭਰ ਜਾਂਦੀ ਆ।
ਨਹਾ ਕੇ ਹੁਣ ਲੱਗੇ ਆਂ ਖਾਣ ਰੋਟੀ ਰਾਤ ਦੀ। ਇਹ ਆ ਮੱਕੀ ਦੀ ਰੋਟੀ, ਦਾਲ ਤੇ ਨਾਲ ਆ ਅਚਾਰ। ਤੇ ਇਹ ਸੀ ਵੀਡੀਓ ਆਪਣੇ ਪੂਰੇ ਦਿਨ ਦੀ। ਇੱਕ ਦਿਨ ਦੇ ਵਿੱਚ ਮੈਂ ਕੀ ਕੀ ਕੁਛ ਕਰਦਾ ਰਹਿੰਦਾ ਆ, ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਇੱਕਦਮ ਫ੍ਰੀ ਸਟਾਈਲ ਵੀਡੀਓ ਸੀ, ਜਿਹਦੇ ਵਿੱਚ ਮੈਂ ਜ਼ਿਆਦਾ ਐਡੀਟਿੰਗ ਨਹੀਂ ਕੀਤੀ ਜਾਂ ਕੁਛ ਵੀ ਨਹੀਂ ਕੀਤਾ ਜਾਂ ਸਟੋਰੀ ਟੈਲਿੰਗ ਵੀ ਯੂਜ਼ ਨਹੀਂ ਕੀਤੀ, ਤੇ ਉਸ ਟਾਈਪ ਦੀ ਵੀਡੀਓ ਸੀ। ਹਾਂ, ਇਹਦੇ ਵਿੱਚ ਕੈਮਰਾ ਜ਼ਿਆਦਾ ਵਧੀਆ ਨਹੀਂ ਗਾ ਜਾਂ ਕੁਆਲਿਟੀ ਵਧੀਆ ਨਹੀਂ ਦੇ ਸਕਦਾ, ਕਿਉਂਕਿ ਇਹ ਬਹੁਤ ਪੁਰਾਣਾ ਫੋਨ ਆ, 5 ਕੁ ਸਾਲ ਪੁਰਾਣਾ ਫੋਨ ਆ, ਤੇ ਉਹਦੇ ਤੋਂ ਹੀ ਯੂਜ਼ ਕਰਕੇ ਬਣਾਈ ਹੈ। ਤੇ ਮੈਂ ਹੁਣ ਟਰਾਈ ਕਰੂੰਗਾ ਕਿ ਇੱਕ ਨਵਾਂ ਫੋਨ ਲਵਾਂ ਤੇ ਹੋਰ ਵੀਡੀਓਜ਼ ਬਣਾਵਾਂ ਤੇ ਵਧੀਆ ਬਣਾਵਾਂ। ਵੈਸੇ ਤਾਂ ਮੈਂ ਸ਼ੌਂਕੀਆ ਤੌਰ 'ਤੇ ਬਣਾਉਂਦਾ। ਤੇ ਇਹ ਜਿਹੜੀ ਜਿਸ ਟਾਈਪ ਦੀ ਵੀਡੀਓ, ਇੱਦਾਂ ਦਾ ਮੈਂ ਇੱਕ ਚੈਨਲ ਵੀ ਬਣਾਇਆ ਸੀ, ਤੇ ਉਹ ਹੋਇਆ ਇੱਦਾਂ ਕਿ ਉਹਦੇ 'ਤੇ ਮੈਂ ਵੀਡੀਓਜ਼ ਅਪਲੋਡ ਕਰਦਾ ਹੁੰਦਾ ਸੀ ਤੇ 1000 ਸਬਸਕ੍ਰਾਈਬਰ ਵੀ ਕੰਪਲੀਟ ਕਰ ਲਏ ਸੀ। ਇਹ ਤਾਂ ਕਾਫੀ ਵਧੀਆ ਚੱਲਦਾ ਸੀ ਪਿਆ। ਉਹ ਮੇਰਾ ਇੱਕ ਮੋਬਾਇਲ ਦੇ ਵਿੱਚ ਸੀ ਉਹਦਾ ਪੂਰਾ ਸੈਟਿੰਗ ਜਿਹੜੀਆਂ ਹੁੰਦੀਆਂ ਆ, ਪਾਸਵਰਡ ਵਗੈਰਾ, ਤੇ ਮੈਨੂੰ ਚੇਤਾ ਭੁੱਲ ਗਿਆ ਤੇ ਉਹ ਫੋਨ ਹੋ ਗਿਆ ਚੋਰੀ। ਤੇ ਫੋਨ ਚੋਰੀ ਹੋ ਗਿਆ, ਇਹਦੇ ਕਰਕੇ ਉਹ ਰਿਕਵਰ ਨਹੀਂ ਹੋ ਪਾਇਆ ਚੈਨਲ। ਤੇ ਇਹ ਵਾਲਾ ਚੈਨਲ ਆ ਮੇਰਾ TOP Boy art ਕਰਕੇ, ਤੇ ਕਦੇ ਕਦੇ ਸ਼ੌਂਕੀਆ ਵੀਡੀਓਜ਼ ਮੈਂ ਪਾ ਦਿੰਦਾ, ਤੇ ਉਹਦੇ ਵਿੱਚੋਂ ਇਹ ਇੱਕ ਆ। ਹੁਣ ਆਪਾਂ ਲੱਗੇ ਹਾਂ ਸੌਣ ਤੇ ਮਿਲਦੇ ਹਾਂ ਇੱਕ ਹੋਰ ਵੀਡੀਓ 'ਚ। ਧੰਨਵਾਦ।